ਪਵਨ ਸਾਉਂਕਾ ਵਿਧਾਇਕ ਹਲਕੀ ਪੋਇਟੋ ਡਿਸਟ੍ਰਿਕਟ ਪਰਹਾਨ ਕੋਰਤੋਂ ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਦੁਆਲੀ ਦੀ ਤੇ ਨਵੇਂ ਸਾਲ ਦੀ ਮੁਬਾਰਕਾ ਦੇਣਾ ਔਰ ਖਾਸ तौर ਤੇ ਭਗਵਾਨ ਸ਼੍ਰੀ ਰਾਮ ਜੀ ਦੀ ਅੱਗੇ ਮੈਂ ਪ੍ਰਾਰਥਨਾ ਕਰਦਾ ਬਈ ਸਾਰੇ ਲੋਕਾਂ ਦੇ ਉੱਤੇ ਭਗਵਾਨ ਜੀ ਰੰਦਾ ਮੇਰ ਪਰ ਹੱਥ ਰਵੇ ਸਾਡਾ ਇਲਾਕਾ ਜਿਹੜਾ ਦਿਨ ਦੁਗਣੀ ਤੇ ਰਾਤ ਚੁਗਣੀ ਤਕੀ ਕਰੇ ਇਹ ਮੇਰੀ ਕਾਮਨਾ ਹੈ ਔਰ ਖਾਸ ਤੌਰ ਤੇ ਲੋਕਾਂ ਅਗੇ ਮੇਰੀ ਪ੍ਰਾਰਥਨਾ ਹੈ ਭਗਵਾਨ ਰਾਮ ਨੇ ਹਯਾਨਾ ਸਾਲ ਪਹਿਲੇ ਆਪ ਜਨਮ ਲੈ ਕੇ ਲੋਕਾਂ ਨੂੰ ਗਿਆਨ ਦਿੱਤਾ ਕਿ ਇਹ ਬੰਦੇ ਨੂੰ ਆਪਣੀ ਜ਼ਿੰਦਗੀ ਕਿਸਰਾ ਬਤੀਤ ਕਰਨੀ ਚਾਹੀਦੀ ਹੈ ਹਰ ਰਾਜੇ ਨੂੰ ਆਪਣੀ ਪ੍ਰਜਾ ਦੇ ਪ੍ਰਤੀ ਕਿਸਰਾ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਹੈ ਭਰਾ ਨੂੰ ਭਰਾ ਨਾਲ ਕਿਦਾਂ ਰਹਿਣਾ ਚਾਹੀਦਾ ਹੈ ਔਰ ਮਾਂ ਪੁੱਤ ਨੂੰ ਕਿਦਾਂ ਰਹਿਣਾ ਚਾਹੀਦਾ ਹੈ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰਾ ਸਸਤਾ ਚਾਰ ਜਿਹੜਾ ਉਹ ਪਗਵਾ ਆਰਾਮ ਨੇ ਕਰਕੇ ਦੱਸਿਆ ਕਿ ਮਰੀ ਨੂੰ ਕਾਗੇ ਬਹਿੰਦੀ ਹੈ ਅਗਰ ਆਪਣੇ ਦੇਸ਼ ਨੂੰ ਗਾਂ ਲੈ ਕੇ ਜਾਣਾ ਚਾਹਦੇ ਹੋ ਤਰੱਕੀ ਦੇ ਉੱਤੇ ਚਾਹਦੇ ਹੋ ਤੇ ਫਿਰ ਭਗਵਾਨ ਰਾਮ ਨੇ ਜੋ ਦੱਸਿਆ ਉਹ ਸਾਨੂੰ ਸਾਰਿਆਂ ਨੂੰ ਉਹਦੇ ਰਾਮੋ ਕਰਮ ਦੇ ਉਤੇ ਚੱਲਣਾ ਚਾਹੀਦਾ ਔਰ ਖਾਸ तौर ਦੇ ਉਤੇ ਮੇਰੇ ਵਿੱਚ ਭਗਵਾਨ ਰਾਮ ਨੇ ਇਹ ਵੀ ਦੱਸਿਆ ਸਚਾਈ ਹੋਰ ਬੁਰਾਈ ਸੱਚਾਈ ਦਾ ਕੀ ਮੁੱਲ ਹੈ ਤੇ ਬੁਰਾਈ ਦਾ ਕੀ ਮੁੱਲ ਹੈ ਉਹ ਕਰਕੇ ਦੱਸਿਆ ਉਹਨਾ ਵੀ ਸੱਚਾਈ ਜਿਹੜੀ ਆ ਉਹਦਾ ਹੀ ਮੁੱਲ ਹੁੰਦਾ ਹੈ ਬੁਰਾਈ ਜਿਹੜੀ ਆ ਉਹਦੀ ਹਮੇਸ਼ਾ ਹਾਰ ਹੁੰਦੀ ਹੈ ਇਸ ਕਰਕੇ ਹਰ ਇੱਕ ਇਨਸਾਨ ਨੂੰ ਸੱਚਾਈ ਦੇ ਉੱਤੇ ਚੱਲਣਾ ਚਾਹੀਦਾ ਹੈ ਬੁਰਾਈ ਨੂੰ ਛੱਡਣਾ ਚਾਹੀਦਾ ਔਰ ਆਪਣੇ ਆਪਣੇ ਮਾਪਿਓ ਦੀ ਜਿਹੜੀ ਸੇਵਾ ਹੈ ਉਹ অতি ਜ਼ਰੂਰੀ ਹੈ ਆਪਣੇ ਆਪਣੇ ਮਾਪਿਆਂ ਦੀ ਜਿਹੜੀ ਸੇਵਾ ਕਰੋਗੇ ਫਿਰ ਭਗਵਾਨ ਰਾਮ ਵੀ ਖੁਸ਼ ਹੈ ਮਾਤਾ ਸੀਤਾ ਵੀ ਖੁਸ਼ ਹੈ ਇਸ ਕਰਕੇ ਮੇਰੀ ਸਾਰਿਆਂ ਦੀ ਪ੍ਰਾਰਥਨਾ ਹੈ ਇਹ ਜਿਹੜੀਆਂ ਗੱਲਾਂ ਮੈਂ ਕਹਿ ਚਲਿਆ ਇਹਨਾਂ ਗੱਲਾਂ ਦੇ ਉੱਤੇ ਸਾਰੇ ਮੇਰੇ ਭੈਣ ਭਰਾ ਛੋਟੇ ਬੱਚੇ ਆਮਲ ਕਰਿਓ જય શ્રી ਰਾਮ જય શ્રી ਰਾਮ જય ਸ਼ੀ